ਜੀ ਜਾਓ।
ਪੰਥਕ ਸੀਟ ਮੰਨੀ ਜਾਂਦੀ ਹੈ ਖਡੂਰ ਸਾਹਿਬ ਦੀ ਸੀਟ। ਇਸ ਜਗ੍ਹਾ ਤੇ ਜੇ ਪੰਥ ਦੀ ਗੱਲ ਕਰੀਏ ਤਾਂ ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਮੈਂ ਪੰਥ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਤੇ ਦੂਸਰੇ ਪਾਸੇ ਭਾਈ amritpal singh ਜੋ ਮੌਜੂਦਾ ਸਮੇਂ ਦੇ ਵਿੱਚ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਨੇ ਨਜ਼ਰਬੰਦ ਨੇ। ਭਾਈ amritpal singh ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਜਦੋਂ ਭਾਈ amritpal singh ਦੇ ਇਲੈਕਸ਼ਨ ਲੜਨ ਦੀ ਅਨਾਉਂਸਮੈਂਟ ਕੀਤੀ ਗਈ ਐਡਵੋਕੇਟ ਰਾਜਦੀਪ ਸਿੰਘ ਵੱਲੋਂ, ਤੇ ਤੁਸੀਂ ਕਿਹਾ ਕਿ ਸਾਨੂੰ ਇਸ ਚੀਜ਼ ਦਾ ਇਲਮ ਨਹੀਂ, ਜਦੋਂ ਤੁਸੀਂ ਮੀਡੀਆ 'ਚ ਬਿਆਨ ਦਿੱਤਾ, ਤਾਂ ਅੱਜ ਉਹ ਰਾਜਦੀਪ ਸਿੰਘ ਐਡਵੋਕੇਟ ਨੇ ਜਿਹੜੇ ਉਹ ਨਜ਼ਰ ਕਿਉਂ ਨਹੀਂ ਆਉਂਦੇ ਕੰਪੇਨ ਦੇ ਵਿੱਚ?
ਵੇਖੋ, ਰਾਜਦੇਵ ਖਾਲਸਾ ਉਹਨਾਂ ਨੂੰ amritpal singh ਨੂੰ ਮਿਲਣ ਗਏ ਸੀ, ਉਹਨਾਂ ਤੇ ਇਹ ਕਿਹਾ ਵੀ ਮੈਂ ਜੇ ਸੰਗਤ ਦਾ ਫੈਸਲਾ ਤੇ ਮੈਂ ਸੋਚੂੰਗਾ।
ਜੀ
ਉਹਨਾਂ ਨੇ ਆਣ ਕੇ ਅਨਾਉਂਸ ਕਰਤਾ, ਪਰ ਅਸੀਂ ਉਹਨੂੰ ਉਹਦੀ ਖਬਰ ਦੀ ਕੋਈ ਪੁਸ਼ਟੀ ਨਹੀਂ ਕੀਤੀ। ਅਸੀਂ ਕਿਹਾ ਵੀ ਸਾਨੂੰ ਕੋਈ ਕਲੀਅਰ ਨਹੀਂ ਆ।
ਜੀ ਜੀ
ਤੇ ਬਾਅਦ 'ਚ ਉਹਦੇ ਚਾਚਾ ਜੀ ਤੇ ਡੈਡੀ ਗਏ ਤੇ ਉਹਨਾਂ ਨਾਲ ਉਹਦੀ ਕਲੀਅਰ ਹੋਈ ਕਿ ਜੇ ਸੰਗਤ ਦਾ ਇਹ ਫੈਸਲਾ ਤੇ ਮੈਂ ਸਿਰ ਮੱਥੇ ਮੰਨਦਾ ਵਾਂ, ਤੇ ਫਿਰ ਅਸੀਂ ਇਸ ਕਰਕੇ ਅਨਾਉਂਸ ਕੀਤਾ।
ਜੀ ਜੇ ਅਕਾਲੀ ਦਲ ਨੂੰ ਛੱਡ ਦਈਏ ਇੱਕ ਪਾਸੇ, ਉਸ ਤੋਂ ਇਲਾਵਾ ਜਿਹੜੀਆਂ ਹੋਰ ਪੰਥਕ ਜਥੇਬੰਦੀਆਂ ਨੇ ਜਿਵੇਂ ਦਮਦਮੀ ਟਕਸਾਲ ਜਾਂ ਨਿਹੰਗ ਜਥੇਬੰਦੀਆਂ, ਇਸ ਸਮੇਂ ਸਾਥ ਦੇ ਰਹੀਆਂ ਨੇ?
ਹਾਂਜੀ, ਸਭ ਸਭ ਪਹਿਲੀ ਗੱਲ ਤਾਂ ਸਾਨੂੰ ਸੰਗਤ ਦਾ ਹੀ ਸਾਥ ਦੀ ਜ਼ਰੂਰਤ ਆ।
ਜੀ।
ਸਾਰੀ ਸੰਗਤ ਬਹੁਤ ਸਾਥ ਦੇ ਰਹੀ, ਜਥੇਬੰਦੀਆਂ ਵੀ ਜਿੱਥੋਂ ਤੱਕ ਹੋ ਸਕਦਾ ਸਾਥ ਦੇ ਰਹੀਆਂ।
ਹੂੰ ਮਾਤਾ ਜੀ, ਜਿਹੜਾ ਵਿਰਸਾ ਸਿੰਘ ਵਲਟੋਹਾ ਉਹ ਵੀ ਕਹਿੰਦਾ ਕਹਿੰਦਾ ਮੇਰੇ ਤੇ ਐਨ ਐਸ ਏ ਲੱਗੀ ਆ, ਮੈਂ ਪੰਥ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਤੇ ਉਹ ਭਾਈ amritpal singh ਨੂੰ ਕਹਿੰਦੇ ਨੇ, ਕਹਿੰਦੇ ਕਿ ਇਹ ਆਰ ਐਸ ਐਸ ਦੀ ਸਾਜ਼ਿਸ਼ ਆ, ਜਾਂ ਰਾਜਦੀਪ ਸਿੰਘ ਨੂੰ ਕਹਿੰਦੇ ਨੇ ਕਿ ਆਰ ਐਸ ਐਸ ਦੀ ਸਾਜ਼ਿਸ਼ ਆ ਸਾਰੀ। ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦੇ ਇਹੋ ਜਿਹੇ ਬਿਆਨਾਂ ਨੂੰ?
ਵੇਖੋ, ਵਿਰਸਾ ਸਿੰਘ ਵਲਟੋਹਾ ਨੂੰ ਤਾਂ ਸੰਗਤ ਹੀ ਜਵਾਬ ਦੇ ਰਹੀ ਹੈ, ਅਸੀਂ ਤਾਂ ਕੁਛ ਦੇ ਨਹੀਂ ਰਹੇ।
ਹੂੰ
ਚਲੋ ਮੈਦਾਨ 'ਚ ਉਹਦਾ ਵੀ ਹੱਕ ਵਾ ਚੋਣ ਲੜਨ ਦਾ, ਸਾਡਾ ਵੀ ਹੱਕ ਆ।
ਜੀ।
ਅਸੀਂ ਕੋਈ ਜਵਾਬ ਨਹੀਂ ਦੇ ਰਹੇ, ਸੰਗਤ ਹੀ ਉਹਨੂੰ ਉਹਦੇ ਜਿਹੜੀ ਕੁਰਬਾਨੀਆਂ ਕੀਤੀਆਂ ਉਹ ਸੰਗਤ ਹੀ ਉਹਨੂੰ ਜਵਾਬ ਦੇ ਰਹੀ।
ਹੂੰ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਅਨਾਉਂਸ ਕੀਤਾ ਅਕਾਲੀ ਦਲ ਨੇ, ਦੂਸਰੇ ਦਿਨ ਵਿਰਾਸਤੀ ਜਿਹੜਾ ਮਾਰਗ ਹੈ ਅੰਮ੍ਰਿਤਸਰ ਦੇ ਵਿੱਚ ਜਿੱਥੇ ਮੋਰਚਾ ਚੱਲ ਰਿਹਾ ਸੀ ਭਾਈ amritpal singh ਨੂੰ ਪੰਜਾਬ 'ਚ ਸ਼ਿਫਟ ਕਰਾਉਣ ਨੂੰ ਲੈ ਕੇ, ਉੱਥੇ ਤੁਹਾਨੂੰ ਮਿਲਣ ਗਏ, ਕੀ ਗੱਲਾਂ ਹੋਈਆਂ ਵਿਰਸਾ ਸਿੰਘ ਵਲਟੋਹਾ ਨਾਲ?
ਕੋਈ ਐਡੀ ਖਾਸ ਗੱਲ ਨਹੀਂ ਹੋਈ। ਉਹ ਕਹਿੰਦੇ ਕਿ ਤੁਸੀਂ ਜਿੱਦਾਂ ਅਸੀਂ ਕਿਹਾ ਵੀ ਪਹਿਲੇ ਤੇ ਅਸੀਂ ਅਨਾਉਂਸ ਕੀਤਾ ਸੀ, ਤੁਸੀਂ ਚਾਰ ਦਿਨ ਬਾਅਦ 'ਚ ਅਨਾਉਂਸ ਕੀਤਾ ਸਾਡੇ ਤੋਂ।
ਜੀ। ਹੂੰ
ਅਸੀਂ ਤੇ ਸੋਚਦੇ ਵੀ ਜੇ amritpal Singh Khalsa ਦਾ ਅਨਾਉਂਸ ਕੀਤਾ ਤੇ ਅਕਾਲੀ ਦਲ ਨੇ ਜੇ ਆਪਣੀ ਇੱਜ਼ਤ ਬਣਾਉਣੀ ਹੈ, ਬਚਾਉਣੀ ਹੈ ਤੇ ਨਾ ਆਪਣਾ ਕੈਂਡੀਡੇਟ ਉਤਾਰਨਗੇ, ਪਰ ਉਹਨਾਂ ਨੂੰ ਇਹ ਨਹੀਂ ਹੋਇਆ ਤਾਂ ਉਹਨਾਂ ਨੇ ਉਤਾਰ ਦਿੱਤਾ। ਤੇ ਫਿਰ ਵੀ ਕੋਈ ਨਹੀਂ, ਜੋ ਮਤਲਬ ਚੋਣ ਮੈਦਾਨ 'ਚ ਹਰ ਇੱਕ ਨੂੰ ਲੜਨ ਦਾ ਹੱਕ ਆ, ਇਹ ਤਾਂ ਸੰਗਤ ਦੇ ਹੱਥ ਫੈਸਲਾ, ਜਿਹਦੇ ਕੰਮ ਚੰਗੇ ਵੇਖ ਕੇ ਸੰਗਤ ਹੀ ਫੈਸਲਾ ਕਰੂਗੀ।
ਉਹ ਹਜੇ ਤੱਕ ਵੀ ਦਾਅਵਾ ਕਰਦੇ ਰਹੇ ਨੇ, ਕਹਿੰਦੇ ਪਰਿਵਾਰ ਨੇ ਮੈਨੂੰ ਸਾਥ ਦੇਣ ਦੀ ਗੱਲ ਕੀਤੀ ਆ, ਪਰਿਵਾਰ ਨੇ ਕਿਹਾ ਕਿ ਸਮਰਥਨ ਦੇਵਾਂਗੇ। ਹੋਈ ਸੀ ਕਦੇ ਇਦਾਂ ਦੀ ਗੱਲ?
ਇਹ ਉਹਨਾਂ ਦਾ ਅਕਾਲੀ ਦਲ ਦਾ ਇਹਨਾਂ ਦਾ ਝੂਠ ਬੋਲਣ ਦਾ ਤਾਂ ਸਿਵਾਏ ਹੋਰ ਕੋਈ ਕੰਮ ਹੀ ਨਹੀਂ ਸਾਡਾ, ਕਿ ਉਸ ਬਾਰੇ ਕੋਈ ਗੱਲ ਹੀ ਨਹੀਂ ਹੋਈ ਉਹਦੇ ਨਾਲ।
ਹੂੰ
ਮੋਰਚੇ 'ਚ ਇੱਕ ਵਾਰੀ ਜ਼ਰੂਰ ਆਏ ਆ, ਮਿਲੇ ਆ ਬਸ ਮਾੜਾ ਜਿਹਾ, ਤੇ ਬਾਅਦ 'ਚ ਸਾਨੂੰ ਮਿਲੇ ਹੀ ਨਹੀਂ। ਤੇ ਸਾਡੇ ਨਾਲ ਗੱਲ ਕਿੱਥੋਂ ਕਿੱਥੋਂ ਹੋਣੀ, ਅਸੀਂ ਕਾਹਦਾ ਸਹਿਯੋਗ ਦੇਣਾ ਸੀ ਇਹਨਾਂ ਦਾ?
ਹੂੰ
ਕਿਉਂਕਿ ਇਸੇ ਕਰਕੇ ਤਾਂ ਅਸੀਂ ਆਜ਼ਾਦ ਖੜ੍ਹੇ ਹਾਂ ਸੰਗਤ ਦੇ ਫੈਸਲੇ ਤੇ।
ਆਜ਼ਾਦ ਖੜੇ ਹੋਏ।
ਹਾਂਜੀ,
ਉਹਨਾਂ ਨੇ ਜਦੋਂ ਕਿ ਆਹ ਵੀ ਜਾਂ ਹੋਰ ਆਫਰ ਵੀ ਕੀਤੀ ਹੈ ਅਕਾਲੀ ਦਲ ਨੇ ਅਨਾਉਂਸਮੈਂਟ ਕਰਨ ਤੋਂ ਬਾਅਦ ਵੀ ਸਾਡੇ ਵੱਲੋਂ ਲੜੋ ਜਾਂ ਨਾ?
ਨਹੀਂ, ਸਾਨੂੰ ਕੋਈ ਆਫਰ ਨਹੀਂ ਕੀਤੀ।
ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਹੈਗੀ, ਤਲਵਾੜਾ ਧੜਾ ਜਿਹੜਾ ਚਲਾ ਰਹੇ ਨੇ, ਕੋਈ ਸਮਰਥਨ ਹੈ ਇਸ ਸਮੇਂ?
ਨਹੀਂ ਨਹੀਂ, ਵਾਰਸ ਪੰਜਾਬ ਦੀ ਜਥੇਬੰਦੀ ਦੀਪ ਸਿੱਧੂ ਦੇ ਭਰਾ ਨੇ ਵੀ ਤੇ ਅਨਾਉਂਸ ਕੀਤਾ ਕਿ ਇਹਦਾ ਮੁੱਖ ਜਥੇਦਾਰ ਉਹ ਹੀ ਹੈ ਜਿਹੜਾ ਡਿਬਰੂਗੜ੍ਹ 'ਚ।
ਹਾਂ, ਆ ਰਹੇ ਨੇ, ਉਹ ਆ ਰਹੇ ਨੇ ਉਰੇ।
ਹਾਂਜੀ, ਉਹ ਰੋਜ਼ ਸਾਡੇ ਨਾਲ ਹੀ ਹੁੰਦਾ ਦੀਪ ਸਿੱਧੂ ਦਾ ਭਰਾ।
ਹੂੰ ਮਨਦੀਪ ਸਿੰਘ ਸਿੱਧੂ ਤੁਹਾਡੇ ਨਾਲ ਹੁੰਦੇ ਆ ਜੀ।
ਹਾਂਜੀ ਹਾਂਜੀ, ਦੀਪ ਸਿੱਧੂ ਦਾ ਭਰਾ ਸਾਡੇ ਨਾਲ।
ਕੋਈ ਹੋਰ ਮੁੱਖ ਬੁਲਾਰਾ ਵਾਰਿਸ ਪੰਜਾਬ ਦੀ ਜਥੇਬੰਦੀ ਤੋਂ ਜਿਹੜੇ ਪਹਿਲੇ ਦੀਪ ਸਿੱਧੂ ਦੇ ਨਾਲ ਸੀਗੇ?
ਜਿਹੜੇ ਮੇਨ ਤੇ ਸਾਰੇ ਅੰਦਰ ਹੀ ਆ ਵਿਚਾਰੇ, ਸਾਰੇ ਜੇਲ੍ਹ 'ਚ ਹੀ ਆ, ਤੇ ਬਾਕੀ ਜਿਹੜਾ ਕੋਈ ਬਾਹਰ ਕੋਈ ਹੈ ਹੀ ਨਹੀਂ ਹੈ।
ਜੀ। ਹੂੰ ਬਾਹਰ ਕੋਈ ਹੈ ਹੀ ਨਹੀਂ।
ਹਾਂਜੀ,
ਮਾਤਾ ਜੀ, ਜਿਹੜੇ ਰਾਜਦੀਪ ਸਿੰਘ ਜੀ ਨੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ Interview ਦੇ ਵਿੱਚ, ਉਹਨਾਂ ਨੇ ਕਿਹਾ ਕਿ ਪਰਿਵਾਰ ਨੇ ਮੇਰੀਆਂ ਸੇਵਾਵਾਂ ਨਹੀਂ ਮੰਗੀਆਂ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੰਪੇਨ 'ਚ ਹਿੱਸਾ ਨਹੀਂ ਲੈ ਰਹੇ,
ਨਹੀਂ ਅਸੀਂ ਤੇ ਕੁਛ ਨਹੀਂ ਕਿਹਾ ਇਹਦੇ ਬਾਰੇ, ਉਹ ਆਪਣੀ ਮਰਜ਼ੀ ਨਾਲ ਹੀ।
ਚਾਹੁੰਦੇ ਹੋ ਤੁਸੀਂ ਕਿ ਜਿਨ੍ਹਾਂ ਨੇ ਅਨਾਉਂਸ ਕੀਤਾ ਭਾਈ amritpal singh ਦੀ ਇਲੈਕਸ਼ਨ ਨੂੰ ਲੈ ਕੇ ਕਿ ਭਾਈ amritpal singh khadur sahib ਤੋਂ ਇਲੈਕਸ਼ਨ ਲੜਨਗੇ, ਉਹ ਅੱਜ ਇਸ ਕੰਪੇਨ 'ਚ ਵੀ ਹੋਣ?
ਅਨਾਉਂਸ ਤੇ ਅਸੀਂ ਬਾਅਦ ਚ ਆਪ ਹੀ ਕੀਤਾ, ਉਹਨਾਂ ਦੀ ਕਲੀਅਰ ਨਹੀਂ ਸਾਨੂੰ ਪੁਸ਼ਟੀ ਨਹੀਂ ਹੋਈ ਉਸ ਖਬਰ ਦੀ।
ਹੂੰ
ਅਨਾਉਂਸ ਅਸੀਂ ਕੀਤਾ ਬਾਅਦ ਚ, ਮੌਕੇ ਸਾਨੂੰ ਮੌਕਾ ਨਹੀਂ ਮਿਲਿਆ।
ਇੱਕ ਸੰਗਤ ਦਾ ਸਵਾਲ ਹੋਰ ਵੀ ਹੈ ਜੀ ਕਿ ਭਾਈ amritpal singh ਦੇ ਮੁੱਢ ਤੋਂ ਜਿਹੜੇ ਵਕੀਲ ਨੇ ਉਹ ਰਾਜਦੀਪ ਸਿੰਘ ਹੀ ਰਹੇ ਨੇ, ਕਿਉਂਕਿ ਪਹਿਲਾਂ ਕਦੇ ਰਾਜਦੀਪ ਸਿੰਘ ਜੀ ਨਹੀਂ ਸੁਣੇ।
ਨਹੀਂ, ਪਹਿਲਾਂ ਚੱਲਦੇ ਰਹੇ ਆ ਵਕੀਲ ਉਹਨਾਂ ਦੇ, ਇੱਕ ਦੋ ਕੇਸਾਂ ਦੇ ਬਾਰੇ ਕਰਦੇ ਸੀ ਪੁਸ਼ਟੀ।